ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਕਿਵੇਂ ਗੈਂਗਸਟਰ ਤਰੀਕੇ ਦੇ ਨਾਲ ਸਾਡੇ ਸਕੂਲਾਂ ਦੇ ਵਿੱਚ ਇਹ ਅਣਪਛਾਤੇ ਵਿਅਕਤੀ ਕੁਛ ਨਾਲ ਲੈ ਕੇ ਇਹ ਸੱਜਣ ਸਿੰਘ ਦਾ ਪੀਏ ਲਵਪ੍ਰੀਤ ਸਿੰਘ ਇਹ ਦਾਖਲ ਹੋਇਆ। ਜਦ ਕਿ ਇਹੋ ਜਿਹੇ ਇਹਦੇ ਕੋਲ ਕੋਈ ਅਧਿਕਾਰ ਨਹੀਂ ਕਿ ਸਕੂਲ ਦੇ ਵਿੱਚ ਜਾ ਕੇ ਸਕੂਲ ਦੇ ਰਿਕਾਰਡ ਨਾਲ ਛੇੜਛਾੜ ਕਰੇ। ਉੱਥੇ ਜਾ ਕੇ ਜਿਹੜੀ ਮਹਿਲਾ ਅਧਿਆਪਕ ਸੀਗੀ, ਉਹਨੂੰ ਇਹ ਗੱਲ ਕਹੀ ਗਈ ਵੀ ਸਾਡੇ ਨਾਲ ਫੋਟੋ ਖਿਚਵਾ, ਜਿਹਦਾ ਕਰਕੇ ਉਹਨੇ ਵਿਰੋਧ ਵੀ ਕੀਤਾ, ਪਰ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ ਤੇ ਉਹਨੂੰ ਫੋਟੋ ਖਿਚਵਾਉਣ ਲਈ ਮਜਬੂਰ ਕੀਤਾ ਗਿਆ।
ਅਧਿਆਪਕ ਏਕਤਾ ਜਿੰਦਾਬਾਦ।
ਦੇਖੋ, ਇੱਕ ਰਾਈਟ ਟੂ ਇਨਫੋਰਮੇਸ਼ਨ ਐਕਟ ਤਹਿਤ ਅਸੀਂ ਕਿਤੇ ਵੀ ਆਮ ਪਬਲਿਕ ਦਾ ਬੰਦਾ ਕੋਈ ਵੀ ਜਾ ਕੇ ਕਿਤੇ ਵੀ ਇਨਫੋਰਮੇਸ਼ਨ ਲੈ ਸਕਦਾ। ਉਹਦੇ ਤਹਿਤ ਹੀ ਅਸੀਂ ਸਕੂਲ 'ਚ ਗਏ ਸੀ ਕਿ ਆਪਣਾ ਰਿਕਾਰਡ ਦਿਓ, ਸਾਡੇ ਕੋਲ ਐਪਲੀਕੇਸ਼ਨ ਲਓ, ਠੀਕ ਹੈ ਜੀ। ਤੇ ਉੱਥੇ ਜਿਹੜੇ ਮੈਡਮ ਸੀ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉੱਦਾਂ ਹੀ ਦੇਖ ਲਓ ਕਿ ਇੱਥੇ ਕਿੰਨੇ ਟੀਚਰ ਆ। ਤੇ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਇੱਥੇ ਟੋਟਲ ਕਿੰਨੇ ਟੀਚਰ, ਉਹਨਾਂ ਨੇ ਕਿਹਾ ਇੱਥੇ 4 ਟੀਚਰ ਨੇ, ਜਿਨ੍ਹਾਂ ਵਿੱਚੋਂ ਮੌਕੇ ਦੇ ਉੱਤੇ ਸਿਰਫ ਇੱਕ ਟੀਚਰ ਸੀ।
ਸਕੂਲ ਦੇ ਜਿਹੜਾ ਰਿਕਾਰਡ ਆ ਉਸ ਨਾਲ ਛੇੜਛਾੜ ਕੀਤੀ ਤੇ ਜੋ ਕਿ ਸਕੂਲ ਦੀ ਜਿਹੜੀ ਚੈਕਿੰਗ ਆ ਉਹ ਜਾਂ ਤਾਂ ਸਾਡੀ ਪੰਚਾਇਤ ਕਰ ਸਕਦੀ ਆ ਜਾਂ ਕੋਈ ਚੁਣਿਆ ਹੋਇਆ ਵਿਧਾਇਕ ਜਾਂ ਸਾਡੇ ਅਫਸਰ ਕਰ ਸਕਦੇ ਆ। ਤੇ ਅੱਜ ਜਿਹੜਾ ਅਸੀਂ ਇੱਥੇ ਮੀਟਿੰਗ ਰੱਖੀ ਆ, ਉਸ ਦਾ ਮੇਨ ਮੰਤਵ ਆਹੀ ਆ ਕਿ ਇਹੋ ਜਿਹੇ ਵਿਅਕਤੀ, ਇਹੋ ਜਿਹੇ ਲੋਕ ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ, ਉਹ ਜਦੋਂ ਸਕੂਲਾਂ ਵਿੱਚ ਜਾਣਗੇ, ਲੇਡੀ ਸਟਾਫ ਸਾਡਾ ਉੱਥੇ ਜਾ ਕੇ ਹੁੱਲੜਬਾਜ਼ੀ ਦਾ ਮਾਹੌਲ ਕ੍ਰੀਏਟ ਕਰਨਗੇ, ਤਾਂ ਉਸ ਨੂੰ ਰੋਕਣ ਲਈ ਅੱਜ ਜ਼ਿਲ੍ਹੇ ਦੀਆਂ ਸਮੁੱਚੀਆਂ ਜਥੇਬੰਦੀਆਂ ਇਕੱਤਰ ਹੋਈਆਂ।
ਸੋ ਇਸ ਜਿਹੜੀ ਘਟਨਾ ਦੇ ਨਾਲ ਸਾਡਾ ਜਿੰਨਾ ਵੀ ਸਮੁੱਚਾ ਅਧਿਆਪਕ ਵਰਗ ਆ, ਉਹਨਾਂ ਦੇ ਮਨ ਦੇ ਉੱਤੇ ਬੜੀ ਠੇਸ ਪਹੁੰਚੀ ਆ ਤੇ ਸਹਿਮ ਪਾਇਆ ਜਾ ਰਿਹਾ ਕਿ ਸਾਡੇ ਦੁਆਰਾ ਚੁਣੇ ਗਏ ਹੀ ਲੋਕ ਅਜੇ ਤਾਂ ਕਹਿ ਲਈਏ ਕਿ ਸੱਜਣ ਸਿੰਘ ਚੀਮਾ ਨੁਮਾਇੰਦੇ ਵੀ ਹਨ।
ਤੇ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਇਹਨਾਂ ਕੋਲ ਹੀ ਡੀਵੀਆਰ ਆ, ਠੀਕ ਹੈ ਜੀ। ਇਹ ਆਪ ਹੀ ਸੀਨੀਅਰ ਅਫਸਰ ਇਹਨਾਂ ਦੇ ਜਾਣ, ਉਹ ਡੀਵੀਆਰ ਚੈੱਕ ਕਰਨ ਤੇ ਉਹਨਾਂ ਵਿੱਚ ਇਹ ਵੀ ਜ਼ਰੂਰ ਚੈੱਕ ਕਰਨ ਕਿ ਡੀਵੀਆਰਾਂ ਦੇ ਵਿੱਚ ਇਹ ਟੀਚਰ ਕਿੰਨੇ ਵਜੇ ਆਉਂਦੇ ਆ ਤੇ ਉੱਥੋਂ ਕਿੰਨੇ ਵਜੇ ਜਾਂਦੇ ਆ।
ਅੱਜ ਕਪੂਰਥਲੇ ਜ਼ਿਲ੍ਹੇ ਦੀਆਂ ਸਮੁੱਚੀਆਂ ਜਥੇਬੰਦੀਆਂ Sultanpur Lodhi ਵਿਖੇ ਇਕੱਤਰ ਹੋਈਆਂ। ਜਿਹੜਾ ਮਸਲਾ ਵਾ, ਉਹ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਉਹ ਕਾਫੀ ਗੰਭੀਰ ਰੂਪ ਧਾਰਦਾ ਜਾ ਰਿਹਾ ਸੀ ਤੇ Sultanpur Lodhi ਵਿੱਚ ਜੋ ਹਾਲਾਤ ਬਣੇ ਕਿ ਜਦੋਂ ਇਹਨਾਂ ਅਧਿਆਪਕਾਂ ਨੂੰ ਪ੍ਰਾਇਮਰੀ ਸਕੂਲਾਂ ਦੇ ਵਿੱਚ, ਜਿੱਥੇ ਕੋਈ ਵੀ ਅਧਿਆਪਕ ਜਿਹੜੇ ਸਕੂਲਾਂ ਵਿੱਚ ਨਹੀਂ ਸੀ, ਉੱਥੇ ਸ਼ਿਫਟ ਕਰਨ ਲਈ ਆਰਡਰ ਕੱਢੇ ਗਏ ਮਾਨਯੋਗ ਸਾਡੇ ਅਫਸਰਾਂ ਵੱਲੋਂ, ਤਾਂ ਇੱਥੋਂ ਦੇ ਵਿਧਾਇਕ ਜਿਹੜੇ ਹੈਗੇ ਆ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸੱਜਣ ਸਿੰਘ ਚੀਮਾ ਤੇ ਉਹਨਾਂ ਦੀ ਟੀਮ ਵੱਲੋਂ ਸਿੱਧੇ ਰੂਪ ਵਿੱਚ ਇਸ ਵਿੱਚ ਦਖਲਅੰਦਾਜ਼ੀ ਕੀਤੀ ਗਈ ਤੇ ਬਹੁਤ ਸਾਰੇ ਜਿਹੜੇ ਸਕੂਲ ਜਿੱਥੇ ਲਗਭਗ 250-250 ਬੱਚਾ ਵਾ ਤੇ ਸਕੂਲਾਂ ਵਿੱਚ ਇੱਕ ਅਧਿਆਪਕ ਪੜ੍ਹਾ ਰਿਹਾ, ਉਹਨਾਂ ਸਕੂਲਾਂ ਦੇ ਵਿੱਚ ਇਹਨਾਂ ਅਧਿਆਪਕਾਂ ਨੂੰ ਨਹੀਂ ਜਾਣ ਦਿੱਤਾ ਗਿਆ, ਜੋ ਕੁਝ ਅਧਿਆਪਕ ਜਿਹੜੇ ਇਹਨਾਂ ਦੇ ਚਹੇਤੇ ਸਨ। ਤੇ ਇਸੇ ਤਰ੍ਹਾਂ ਦਾ ਵਰਤਾਰਾ ਕੱਲ੍ਹ ਕਰਮਜੀਤਪੁਰ ਵਿੱਚ ਵਾਪਰਿਆ, ਜਿੱਥੇ ਜਿਹੜਾ ਸਕੂਲ ਟੀਚਰਲੈਸ ਆ, ਜਿੱਥੇ ਇੱਕ ਵੀ ਅਧਿਆਪਕ ਕੰਮ ਨਹੀਂ ਕਰ ਰਿਹਾ, ਉਸ ਸਕੂਲ ਵਿੱਚ ਜਦੋਂ ਇੱਕ ਅਧਿਆਪਕਾ ਦੀ ਉੱਥੇ ਇਹਨਾਂ ਨੇ ਟਰਾਂਸਫਰ ਕੀਤੀ, ਬਦਲੀ ਕੀਤੀ ਮਾਨਯੋਗ ਹਾਈ ਕੋਰਟ ਦੇ ਜਿਹੜੇ ਦਿਸ਼ਾ ਨਿਰਦੇਸ਼ ਤਹਿਤ, ਤਾਂ ਇਹਨਾਂ ਦੀ ਟੀਮ ਵੱਲੋਂ, ਹਲਕਾ ਇੰਚਾਰਜ ਦੀ ਟੀਮ ਵੱਲੋਂ ਉਸ ਅਧਿਆਪਕਾ ਨੂੰ ਉੱਥੋਂ ਜਿਹੜਾ ਵਾ ਜੁਆਇਨ ਕਰਾ ਕੇ ਤੁਰੰਤ ਰਿਲੀਵ ਕਰਨ ਲਈ ਜਿਹੜੇ ਸਾਡੇ ਅਫਸਰ ਸਾਹਿਬਾਨ ਤੇ ਪ੍ਰੈਸ਼ਰ ਪਾਇਆ ਗਿਆ ਤੇ ਉਹਦੇ ਆਰਡਰ ਕਰਾਏ ਗਏ। ਪਰੰਤੂ ਉਸ ਸਕੂਲ ਦੇ ਜਿਹੜੇ ਅਧਿਆਪਕ ਆਰਜੀ ਤੌਰ ਤੇ ਜਿਹੜੇ ਉੱਥੇ ਕੰਮ ਕਰ ਰਹੇ ਸੀ, ਜਦੋਂ ਉਹਨਾਂ ਨੇ ਨਾ ਕਰਤੀ ਉਸ ਅਧਿਆਪਕਾਂ ਨੂੰ ਉੱਥੋਂ ਰਿਲੀਵ ਕਰਨ ਤੇ, ਫਾਰਗ ਕਰਨ ਤੇ, ਤਾਂ ਸੱਜਣ ਸਿੰਘ ਚੀਮਾ ਜੀ ਦੇ ਜਿਹੜੇ ਪੀਏ ਆਪਣੇ ਆਪ ਨੂੰ ਕਹਾਉਂਦੇ ਲਵਪ੍ਰੀਤ ਸਿੰਘ, ਉਹ ਕੁਝ 7-8 ਬੰਦਿਆਂ ਨੂੰ ਨਾਲ ਲੈ ਕੇ ਉਸ ਅਧਿਆਪਕ ਨਾਲ ਲੜਨ ਦੇ ਮੂਡ ਵਿੱਚ ਕਿ ਤੂੰ ਸਾਡੀ ਆਖਿਆ ਕਿਉਂ ਨਹੀਂ ਮੰਨਿਆ, ਉਸ ਸਕੂਲ ਦੇ ਵਿੱਚ ਗਏ। ਉਸ ਸਕੂਲ ਵਿੱਚ ਜਾ ਕੇ ਮਿਡਲ ਸਕੂਲ ਦੇ ਵਿੱਚ ਜਿੱਥੇ ਇੱਕ ਲੇਡੀ ਅਧਿਆਪਕ ਕੰਮ ਕਰ ਰਹੀ ਸੀ, ਉਸ ਨਾਲ ਜਾ ਕੇ ਗਲਤ ਵਿਹਾਰ ਕੀਤਾ, ਸਕੂਲ ਦੇ ਜਿਹੜਾ ਰਿਕਾਰਡ ਆ ਉਸ ਨਾਲ ਛੇੜਛਾੜ ਕੀਤੀ ਤੇ ਜੋ ਕਿ ਸਕੂਲ ਦੀ ਜਿਹੜੀ ਚੈਕਿੰਗ ਆ, ਉਹ ਜਾਂ ਤਾਂ ਸਾਡੀ ਪੰਚਾਇਤ ਕਰ ਸਕਦੀ ਆ ਜਾਂ ਕੋਈ ਚੁਣਿਆ ਹੋਇਆ ਵਿਧਾਇਕ ਜਾਂ ਸਾਡੇ ਅਫਸਰ ਕਰ ਸਕਦੇ ਆ। ਤੇ ਅੱਜ ਜਿਹੜਾ ਅਸੀਂ ਇੱਥੇ ਮੀਟਿੰਗ ਰੱਖੀ ਆ, ਉਸ ਦਾ ਮੇਨ ਮੰਤਵ ਆਹੀ ਆ ਕਿ ਇਹੋ ਜਿਹੇ ਵਿਅਕਤੀ, ਇਹੋ ਜਿਹੇ ਲੋਕ ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ, ਉਹ ਜਦੋਂ ਸਕੂਲਾਂ ਵਿੱਚ ਜਾਣਗੇ, ਲੇਡੀ ਸਟਾਫ ਸਾਡਾ ਉੱਥੇ ਜਾ ਕੇ ਹੁੱਲੜਬਾਜ਼ੀ ਦਾ ਮਾਹੌਲ ਕ੍ਰੀਏਟ ਕਰਨਗੇ, ਤਾਂ ਉਸ ਨੂੰ ਰੋਕਣ ਲਈ ਅੱਜ ਜ਼ਿਲ੍ਹੇ ਦੀਆਂ ਸਮੁੱਚੀਆਂ ਜਥੇਬੰਦੀਆਂ ਇਕੱਤਰ ਹੋਈਆਂ ਕਿ ਇਹਨਾਂ ਜਿਹੜੇ ਵਿਅਕਤੀ ਉੱਥੇ ਗਏ, ਜਿਨ੍ਹਾਂ ਨੇ ਜਾ ਕੇ ਉਸ ਲੇਡੀਜ਼ ਅਧਿਆਪਕਾਂ ਨਾਲ ਦੁਰਵਿਵਹਾਰ ਕੀਤਾ, ਉੱਥੇ ਕਾਫੀ ਮਤਲਬ ਕਿ ਮਿਸਬਿਹੇਵ ਵੀ ਕੀਤਾ ਤੇ ਸਕੂਲ ਦੇ ਰਿਕਾਰਡ ਨਾਲ ਛੇੜਛਾੜ ਕੀਤੀ, ਉਹਨਾਂ ਅਨਸਰਾਂ ਵਿਰੁੱਧ ਜਿਹੜਾ ਅੱਜ ਸਮੁੱਚੀਆਂ ਜਥੇਬੰਦੀਆਂ ਡੀਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇ ਰਹੀਆਂ ਕਿ ਉਹਨਾਂ ਅਨਸਰਾਂ ਉੱਪਰ ਜਿਹੜਾ ਉਹ ਕਾਰਵਾਈ ਕੀਤੀ ਜਾਵੇ, ਉਹਨਾਂ ਵਿਰੁੱਧ ਪਰਚਾ ਦਰਜ ਕੀਤਾ ਜਾਵੇ।
ਇਹ ਤੁਸੀਂ ਸੱਜਣ ਸਿੰਘ ਇੰਚਾਰਜ, ਜਿਹੜੇ ਹਲਕਾ ਇੰਚਾਰਜ ਆਪਣੇ ਸੱਜਣ ਸਿੰਘ ਚੀਮਾ, ਉਹਨਾਂ ਦੇ ਧਿਆਨ ਚ ਲਿਆਂਦਾ ਇਹ ਮਸਲਾ?
ਉਹਨਾਂ ਦੇ ਧਿਆਨ ਵਿੱਚ ਇਹ ਮਸਲਾ ਕਾਫੀ ਦੇਰ ਦਾ ਹੈਗਾ ਕਿ ਜਿਹੜੇ ਸਕੂਲ ਖਾਲੀ ਪਏ ਸਾਡੇ, ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਉਹ ਭੇਜੇ ਜਾਣ। ਉਹ ਜਿੱਥੋਂ ਵੀ ਕਿਤੇ ਅਧਿਆਪਕ ਵਾਧੂ ਬੈਠੇ, ਉਹਨਾਂ ਨੂੰ ਭੇਜਿਆ ਜਾਵੇ, ਜਾਂ ਜਿਹੜੇ ਸਾਡੇ ਮਿਡਲ ਹਾਈ ਸਕੂਲਾਂ 'ਚ ਅਧਿਆਪਕ ਬੈਠੇ ਸੀ, ਜਿਹੜੇ ਵਾਪਸ ਥੱਲੇ ਆਉਣੇ ਆ ਸਰਕਾਰ ਦੀਆਂ ਤੇ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਉਹਨਾਂ ਨੂੰ ਉਹਨਾਂ ਜਿਹੜੇ ਸਕੂਲਾਂ ਵਿੱਚ ਭੇਜਿਆ ਜਾਵੇ। ਤੇ ਬਹੁਤ ਸਾਰੇ ਜਿਹੜੇ ਅਧਿਆਪਕ ਉਹ ਚਲੇ ਵੀ ਗਏ, ਪਰ ਕੁਝ ਅਧਿਆਪਕ ਜਿਹੜੇ ਜਿਨ੍ਹਾਂ ਨਾਲ ਇਹਨਾਂ ਦੀ ਕੋਈ ਸਾਂਝ ਹੋਊਗੀ, ਉਹਨਾਂ ਅਧਿਆਪਕਾਂ ਨੂੰ ਉਹਨਾਂ ਸਕੂਲਾਂ ਵਿੱਚ ਭੇਜਣ ਤੋਂ ਇਹ ਲਗਾਤਾਰ ਟਾਲ ਮਟੋਲ ਕਰ ਰਹੇ ਆ। ਤੇ ਜਿਸ ਕਰਕੇ ਜਿਹੜੀਆਂ ਸਮੁੱਚੀਆਂ ਜਥੇਬੰਦੀਆਂ ਉਹ ਪਹਿਲਾਂ ਵੀ ਡੀਓ ਸਾਹਿਬ, ਬੀਪੀਓ ਸਾਹਿਬ ਸਾਰਿਆਂ ਨੂੰ ਮਿਲ ਕੇ ਆਪਣੇ ਮੰਗ ਪੱਤਰ ਭੇਜ ਚੁੱਕੀਆਂ ਕਿ ਜਿਹੜੇ ਸਕੂਲ ਸਾਡੇ ਖਾਲੀ ਪਏ ਆ, ਅੱਜ 7-7 ਸਾਲ ਹੋ ਗਏ ਸਾਡੇ ਸਕੂਲ ਖਾਲੀ ਪਏ, ਪਹਿਲੀ ਦਾ ਇੱਕ ਬੱਚਾ ਅੱਜ 7ਵੀਂ ਕਲਾਸ 'ਚ ਬਿਨਾਂ ਪੜ੍ਹੇ ਚਲਾ ਗਿਆ, ਤਾਂ ਉਹ ਅੱਗੇ ਜਾ ਕੇ ਉਹ ਸਮਾਜ ਵਿੱਚ ਉਹ ਕਿਸ ਤਰ੍ਹਾਂ ਵਿਚਰੂਗਾ, ਉਹ ਆਪਾਂ ਸਭ ਜਾਣਦੇ ਹਾਂ।
ਸੋ ਇਸ ਕਰਕੇ ਇਹ ਮੁੱਦਾ ਕੋਈ ਸਾਡੀਆਂ ਕੋਈ ਜਥੇਬੰਦੀਆਂ ਦੀ ਕੋਈ ਵਿੱਤੀ ਮੰਗਾਂ ਦਾ ਨਹੀਂ ਹੈਗਾ। ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਜੋ ਗਰੀਬ ਘਰਾਂ ਦੇ ਬੱਚੇ ਆ, ਜਿਹੜੇ ਲੋੜਵੰਦ ਬੱਚੇ ਆ, ਜਿਹੜੇ ਤੇ ਚਾਰ ਪੈਸੇ ਜਿਹਦੇ ਕੋਲ ਹੈਗੇ ਉਹ ਤੇ ਪ੍ਰਾਈਵੇਟ ਸਕੂਲ ਵਿੱਚ ਆਪਦੇ ਬੱਚੇ ਪੜ੍ਹਾ ਲੂਗਾ, ਪਰ ਜਿਹੜੇ ਸਾਡੇ ਸਕੂਲਾਂ 'ਚ ਬੱਚੇ ਆਉਂਦੇ ਆ, ਉਹੀ ਬੱਚੇ ਆਉਂਦੇ ਆ ਜਿਨ੍ਹਾਂ ਦੇ ਮਾਪਿਓ ਜਿਹੜੇ ਦਿਹਾੜੀਦਾਰ ਜਾਂ ਬਹੁਤ ਹੀ ਗਰੀਬ ਘਰਾਂ ਦੇ ਆ। ਤੇ ਉਹਨਾਂ ਬੱਚਿਆਂ ਦੇ ਵਾਸਤੇ ਅੱਜ ਅਸੀਂ ਇਕੱਤਰ ਹੋਏ ਆ ਕਿ ਸਕੂਲਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਨਾ ਕੀਤੀ ਜਾਵੇ। ਸਕੂਲਾਂ ਦੇ ਵਿੱਚ ਜੋ ਵਿਭਾਗ ਜੋ ਸਿਸਟਮ ਨੂੰ ਚਲਾ ਰਿਹਾ ਵਾ, ਜਿੱਥੇ ਲੋੜ ਉੱਥੇ ਅਧਿਆਪਕ ਭੇਜ ਰਿਹਾ, ਉਸ ਚੀਜ਼ ਨੂੰ ਵਿਭਾਗ ਤੇ ਰਹਿਣ ਦਿੱਤਾ ਜਾਵੇ, ਉਸ ਦੇ ਵਿੱਚ ਜਿਹੜੀ ਰਾਜਨੀਤਿਕ ਦਖਲਅੰਦਾਜ਼ੀ ਉਹ ਨਾ ਕੀਤੀ ਜਾਵੇ।
ਜੇਕਰ ਤੁਹਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਫਿਰ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਹੈ?
ਅਗਲੀ ਜਿਹੜੀ ਸਾਡੀ ਰੂਪਰੇਖਾ, ਅਸੀਂ ਜੇਕਰ ਅੱਜ ਅਸੀਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਜਾ ਰਹੇ ਹਾਂ, ਜੇਕਰ ਸਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਆਉਣ ਵਾਲੇ ਸਮੇਂ ਵਿੱਚ ਜਥੇਬੰਦੀਆਂ ਦੀ ਦੁਬਾਰਾ ਮੀਟਿੰਗ ਕਾਲ ਕਰਕੇ ਸੁਲਤਾਨਪੁਰ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾ ਦਾਂਗੇ ਕਿ ਪੂਰੇ ਪੰਜਾਬ ਨੂੰ ਇੱਥੇ ਆਉਣ ਲਈ ਮਜਬੂਰ ਕਰ ਦਾਂਗੇ। ਪੂਰੇ ਪੰਜਾਬ ਦਾ ਅਧਿਆਪਕ ਵਰਗ ਸੁਲਤਾਨਪੁਰ ਦੀਆਂ ਸੜਕਾਂ ਤੇ ਨਿਤਰੂਗਾ, ਜੇਕਰ ਇਹਨਾਂ ਅਨਸਰਾਂ ਵਿਰੁੱਧ ਜਿਹੜੀ ਉਹ ਕਾਰਵਾਈ ਨਾ ਕੀਤੀ ਗਈ।
ਮੇਰਾ ਨਾਮ ਹੈ ਸੁਖਚੈਨ ਬੱਧਨ ਆ। ਮੈਂ ਗਵਰਨਮੈਂਟ ਟੀਚਰ ਯੂਨੀਅਨ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਤੇ ਸਰਕਾਰੀ ਐਲੀਮੈਂਟਰੀ ਸਕੂਲ ਫੌਜੀ ਕਲੋਨੀ ਦੇ ਵਿੱਚ ਹੈੱਡ ਟੀਚਰ। ਤੇ ਇਹ ਜਿਹੜੀ ਕੱਲ੍ਹ ਦੀ ਜਿਹੜੀ ਬਹੁਤ ਹੀ ਘਿਨਾਉਣੀ ਘਟਨਾ ਜਿਹੜੀ ਕੀਤੀ ਆ, ਅਸੀਂ ਅੱਜ ਉਸ ਸਬੰਧ ਦੇ ਵਿੱਚ ਇਸ ਪਾਰਕ ਦੇ ਵਿੱਚ ਇਕੱਠੇ ਹੋਏ ਸੀਗੇ। ਤਕਰੀਬਨ ਸਾਰੇ ਦੀ ਸਾਰੀ ਕਾਰਵਾਈ ਅਸੀਂ ਆਪਣੇ ਉੱਚ ਪੱਧਰੀ ਪੰਜਾਬ ਲੈਵਲ ਦੇ ਉੱਤੇ ਜਥੇਬੰਦੀਆਂ ਨਾਲ ਵੀ ਸਾਂਝੀ ਕਰ ਚੁੱਕੇ ਆ ਕਿ ਕਿਵੇਂ ਗੈਂਗਸਟਰ ਤਰੀਕੇ ਦੇ ਨਾਲ ਸਾਡੇ ਸਕੂਲਾਂ ਦੇ ਵਿੱਚ ਇਹ ਅਣਪਛਾਤੇ ਵਿਅਕਤੀ ਕੁਛ ਨਾਲ ਲੈ ਕੇ ਇਹ ਸੱਜਣ ਸਿੰਘ ਦਾ ਪੀਏ ਲਵਪ੍ਰੀਤ ਸਿੰਘ ਇਹ ਦਾਖਲ ਹੋਇਆ, ਜਦ ਕਿ ਇਹੋ ਜਿਹੇ ਇਹਦੇ ਕੋਲ ਕੋਈ ਅਧਿਕਾਰ ਨਹੀਂ ਕਿ ਸਕੂਲ ਦੇ ਵਿੱਚ ਜਾ ਕੇ ਸਕੂਲ ਦੇ ਰਿਕਾਰਡ ਨਾਲ ਛੇੜਛਾੜ ਕਰੇ। ਉੱਥੇ ਜਾ ਕੇ ਜਿਹੜੀ ਮਹਿਲਾ ਅਧਿਆਪਕ ਸੀਗੀ, ਉਹਨੂੰ ਇਹ ਗੱਲ ਕਹੀ ਗਈ ਵੀ ਸਾਡੇ ਨਾਲ ਫੋਟੋ ਖਿਚਵਾ, ਜਿਹਦਾ ਕਰਕੇ ਉਹਨੇ ਵਿਰੋਧ ਵੀ ਕੀਤਾ, ਪਰ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ ਤੇ ਉਹਨੂੰ ਫੋਟੋ ਖਿਚਵਾਉਣ ਲਈ ਮਜਬੂਰ ਕੀਤਾ ਗਿਆ। ਸੋ ਇਸ ਜਿਹੜੀ ਘਟਨਾ ਦੇ ਨਾਲ ਸਾਡਾ ਜਿੰਨਾ ਵੀ ਸਮੁੱਚਾ ਅਧਿਆਪਕ ਵਰਗ ਆ, ਉਹਨਾਂ ਦੇ ਮਨ ਦੇ ਉੱਤੇ ਬੜੀ ਠੇਸ ਪਹੁੰਚੀ ਆ ਤੇ ਸਹਿਮ ਪਾਇਆ ਜਾ ਰਿਹਾ ਕਿ ਸਾਡੇ ਦੁਆਰਾ ਚੁਣੇ ਗਏ ਹੀ ਲੋਕ, ਅਜੇ ਤਾਂ ਕਹਿ ਲਈਏ ਕਿ ਸੱਜਣ ਸਿੰਘ ਚੀਮਾ ਨੁਮਾਇੰਦੇ ਵੀ ਨਹੀਂ ਹਨ, ਪਰ ਜੇ ਸਰਕਾਰ ਨੇ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਵੀ ਦਿੱਤੀ ਹੈ, ਇੱਕ ਇਹਨਾਂ ਦਾ ਮੇਨ ਫਰਜ਼ ਬਣਦਾ ਹੈ ਕਿ ਸਕੂਲਾਂ ਨੂੰ ਭਰਨਾ ਤੇ ਸਕੂਲਾਂ ਦੇ ਵਿੱਚ ਇਹ ਜਿਹੜਾ ਬੱਚਿਆਂ ਦੇ ਜਿਹੜੇ ਮਿਆਰ ਨੂੰ ਮੁੱਖ ਰੱਖਦੇ ਹੋਏ ਕੱਲਾ ਕੱਲਾ ਟੀਚਰ ਸਕੂਲ ਦੇ ਵਿੱਚ ਪਹੁੰਚਾਉਣਾ। ਬੜੀ ਭਲੀ ਭਾਂਤ ਇਹ ਜਾਣਦੇ ਹਨ ਕਿ ਖਾਲੀ ਸਕੂਲ ਦੇ ਵਿੱਚ ਜਿਹੜਾ ਟੀਚਰ ਦਿੱਤਾ ਗਿਆ, ਉਹਨੂੰ ਚੁੱਕਣਾ ਬੜਾ ਔਖਾ ਹੈ, ਪਰ ਫੇਰ ਵੀ ਪੋਲੀਟੀਕਲ ਆਧਾਰ ਦੇ ਉੱਤੇ ਹਰ ਇੱਕ ਟੀਚਰ ਨੂੰ ਜਿਹੜਾ ਹੈਗਾ ਮਜਬੂਰ ਕੀਤਾ ਗਿਆ ਕਿ ਉਹਨੂੰ ਰਿਲੀਵ ਕਰੋ। ਜੇਕਰ ਉਹਨਾਂ ਨੇ ਰਿਲੀਵ ਨਹੀਂ ਕੀਤਾ ਤੇ ਗੁੰਡਾਗਰਦੀ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਐਂਟਰੀ ਕਰਕੇ ਉਹਨੂੰ ਮਾਰਨ ਦੀ ਮਨਸ਼ਾ ਦੇ ਨਾਲ, ਕੁੱਟਣ ਦੀ ਮਨਸ਼ਾ ਨਾਲ ਇਹ ਜਿਹੜੀ ਕਾਰਵਾਈ ਕੀਤੀ ਆ ਤੇ ਉਹ ਰਜਿਸਟਰ ਦੇ ਨਾਲ ਜਿਹੜੀ ਛੇੜਛਾੜ ਕੀਤੀ ਆ, ਅਸੀਂ ਪੁਰਜ਼ੋਰ ਮੰਗ ਕਰਦੇ ਆ ਪ੍ਰਸ਼ਾਸਨ ਕੋਲ ਕਿ ਇਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਕੀਤੇ ਜਾਣ। ਜੇਕਰ ਅਜਿਹਾ ਪ੍ਰਸ਼ਾਸਨ ਸਰਕਾਰ ਦੇ ਦਬਾਅ ਤਹਿਤ ਜਾਂ ਇਹਨਾਂ ਦੇ ਦਬਾਅ ਤਹਿਤ ਨਹੀਂ ਕਰਦਾ, ਤਾਂ ਜਿਹੜੀਆਂ ਸਮੁੱਚੀਆਂ ਸਾਡੀਆਂ ਜਥੇਬੰਦੀਆਂ ਉਹ ਆਪਣੇ ਜਿਹੜਾ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਹੋਏ ਇਹ ਪੁਤਲਾ ਫੂਕ ਵੀ ਪ੍ਰੋਗਰਾਮ ਕੀਤਾ ਜਾਏਗਾ ਤੇ ਆਉਣ ਵਾਲੇ ਸਮੇਂ ਤੱਕ ਜਿੰਨਾ ਚਿਰ ਤੱਕ ਸਾਨੂੰ ਨਿਆਂ ਨਹੀਂ ਦਿੱਤਾ ਜਾਂਦਾ, ਉਹ ਸਾਡੀ ਜਿਹੜੀ ਕਾਲ ਆ ਪੰਜਾਬ ਲੈਵਲ ਤੇ ਵੀ ਦਿੱਤੀ ਜਾਊਗੀ ਤੇ ਇਹ ਸਾਰੇ ਜ਼ਿਲ੍ਹੇ ਦੇ ਵਿੱਚ ਜੇਕਰ ਇਹ ਮਾਹੌਲ ਵਿਗੜਦਾ, ਉਹਦਾ ਜ਼ਿੰਮੇਵਾਰ ਜਿਹੜਾ ਇਹ ਸੱਜਣ ਸਿੰਘ ਚੀਮਾ ਤੇ ਇਹਨਾਂ ਦੀ ਟੀਮ ਹੋਏਗੀ।
ਦੇਖੋ, ਇੱਕ ਰਾਈਟ ਟੂ ਇਨਫੋਰਮੇਸ਼ਨ ਐਕਟ ਤਹਿਤ ਅਸੀਂ ਕਿਤੇ ਵੀ ਆਮ ਪਬਲਿਕ ਦਾ ਬੰਦਾ ਕੋਈ ਵੀ ਜਾ ਕੇ ਕਿਤੇ ਵੀ ਇਨਫੋਰਮੇਸ਼ਨ ਲੈ ਸਕਦਾ। ਉਹਦੇ ਤਹਿਤ ਹੀ ਅਸੀਂ ਸਕੂਲ 'ਚ ਗਏ ਸੀ ਕਿ ਆਪਣਾ ਰਿਕਾਰਡ ਦਿਓ, ਸਾਡੇ ਕੋਲ ਐਪਲੀਕੇਸ਼ਨ ਲਓ, ਠੀਕ ਹੈ ਜੀ। ਤੇ ਉੱਥੇ ਜਿਹੜੇ ਮੈਡਮ ਸੀ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉੱਦਾਂ ਹੀ ਦੇਖ ਲਓ ਕਿ ਇੱਥੇ ਕਿੰਨੇ ਟੀਚਰ ਆ, ਕਿੰਨੇ ਟੀਚਰ ਆ। ਤੇ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਇੱਥੇ ਟੋਟਲ ਕਿੰਨੇ ਟੀਚਰ, ਉਹਨਾਂ ਨੇ ਕਿਹਾ ਇੱਥੇ ਚਾਰ ਟੀਚਰ ਨੇ, ਜਿਨ੍ਹਾਂ ਵਿੱਚੋਂ ਮੌਕੇ ਦੇ ਉੱਤੇ ਸਿਰਫ ਇੱਕ ਟੀਚਰ ਸੀ। ਇੱਕ ਉਹਨਾਂ ਵਿੱਚੋਂ ਟੀਚਰ 8 ਦਿਨਾਂ ਤੋਂ ਇਲੈਕਸ਼ਨ ਡਿਊਟੀ ਤੇ ਸੀ। ਤੇ ਉਸੇ ਤਹਿਤ ਹੀ ਮੈਂ ਇਹਨਾਂ ਦੇ ਜੋ ਵੀ ਸੀਨੀਅਰ ਅਫਸਰ ਆ, ਉਹਨਾਂ ਨੂੰ ਦੱਸਿਆ ਕਿ ਉੱਥੇ ਪ੍ਰੋਪਰ ਜਾਂਚ ਕੀਤੀ ਜਾਵੇ। ਪਰ ਜਿਹੜੇ ਇਹਨਾਂ ਨੇ ਝੂਠੇ ਉੱਥੇ ਆਰੋਪ ਲਾਏ ਆ ਮੇਰੇ ਉੱਤੇ, ਤੇ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਇਹਨਾਂ ਕੋਲ ਹੀ ਡੀਵੀਆਰ ਆ, ਠੀਕ ਹੈ ਜੀ। ਇਹ ਆਪ ਹੀ ਸੀਨੀਅਰ ਅਫਸਰ ਇਹਨਾਂ ਦੇ ਜਾਣ, ਉਹ ਡੀਵੀਆਰ ਚੈੱਕ ਕਰਨ ਤੇ ਉਹਨਾਂ ਵਿੱਚ ਇਹ ਵੀ ਜ਼ਰੂਰ ਚੈੱਕ ਕਰਨ ਕਿ ਡੀਵੀਆਰਾਂ ਦੇ ਵਿੱਚ ਇਹ ਟੀਚਰ ਕਿੰਨੇ ਵਜੇ ਆਉਂਦੇ ਆ ਤੇ ਉੱਥੋਂ ਕਿੰਨੇ ਵਜੇ ਜਾਂਦੇ ਆ। ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ, ਠੀਕ ਹੈ ਜੀ। ਤੇ ਇਹਨਾਂ ਦੇ ਸੀਨੀਅਰ ਅਫਸਰ ਹੀ ਕਰਨ ਤੇ ਅਸੀਂ ਇਹਦੇ ਵਿੱਚ ਕੋਈ ਖਾਸ ਇੰਟਰਫੇਅਰ ਨਹੀਂ ਕਰਨਾ ਚਾਹੁੰਦੇ। ਇੱਕ ਆਮ ਨਾਗਰਿਕ ਦੇ ਤੌਰ ਤੇ ਮੈਂ ਕਿਤੇ ਵੀ ਜਾ ਸਕਦਾ। ਕਿਸੇ ਵੀ ਸਕੂਲ ਦੇ ਬਾਹਰ ਨਹੀਂ ਲਿਖਿਆ ਕਿ ਇੱਥੇ ਆਮ ਪਬਲਿਕ ਦਾ ਆਣਾ ਮਨਾ ਹੈ।
ਪਰ ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਮੈਡਮ ਜਿਹੜੇ ਸੀਗੇ ਇਕੱਲੇ ਸੀਗੇ, ਉਹਨਾਂ ਨੂੰ ਹਰਾਸਮੈਂਟ ਕਰਕੇ ਜਿੱਦਾਂ ਉਹਨਾਂ ਦਾ ਰਜਿਸਟਰ ਚੈੱਕ ਕੀਤਾ ਗਿਆ।
ਦੇਖੋ, ਇਦਾਂ ਦਾ ਕੁਛ ਵੀ ਨਹੀਂਗਾ। ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਇਹਨਾਂ ਕੋਲ ਫੁਟੇਜ ਆ, ਇਹ ਉਹਦੇ ਵਿੱਚ ਹੀ ਚੈੱਕ ਕਰ ਲੈਣ, ਇਹਨਾਂ ਦੇ ਘਰ ਲੱਗੇ ਆ। ਮੈਂ ਮੇਨ ਇਹੀ ਕਹੂੰਗਾ ਕਿ ਇਹ ਮੈਡਮ ਨੂੰ ਜਦੋਂ ਇਹ ਗੱਲ ਇਹੀ ਕਹੀ ਕਿ ਅਸੀਂ ਆਰਟੀਆਈ ਪਾਣਾ ਚਾਹੁੰਦੇ ਆ, ਤੇ ਮੈਡਮ ਨੇ ਕਿਹਾ ਤੁਸੀਂ ਰਜਿਸਟਰ ਤੋਂ ਦੇਖ ਲਓ। ਇਹ ਦੇਖ ਲਿਆ, ਉਹਦੇ ਵਿੱਚ ਕੀ ਕੋਈ ਪ੍ਰੋਬਲਮ ਨਹੀਂ ਗੀ।
ਉਹ ਇਹ ਵੀ ਆਰੋਪ ਲਾਉਂਦੇ ਪਏ ਸੀਗੇ ਕਿ ਇੱਕ ਜਿੱਦਾਂ ਗੁੰਡਿਆਂ ਵਾਂਗੂ ਜਾ ਗਏ ਆ, ਗੈਂਗ ਲੈ ਕੇ ਗਏ ਆ।
ਚਲੋ, ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਤੇ ਉੱਥੋਂ ਦੀ ਤੁਸੀਂ ਫੁਟੇਜ ਵੀ ਚੈੱਕ ਕਰ ਸਕਦੇ ਹੋ। ਕੋਈ ਬਾਕੀ ਨਾਰਮਲ ਹੁੰਦਾ ਜਦੋਂ ਕਿਸੇ ਦੀ ਜਾਂ ਕੋਈ ਚੋਰੀ ਫੜੀ ਜਾਵੇ, ਠੀਕ ਹੈ ਜੀ। ਉੱਥੇ ਜੋ ਵੀ ਹੋਇਆ ਜਾਂ ਕਿਸੇ ਦਾ ਮਤਲਬ ਕੋਈ ਇਦਾਂ ਦਾ ਇਹਨਾਂ ਨੂੰ ਲੱਗਦਾ ਕਿ ਨਹੀਂ ਉਹ ਸਾਹਮਣੇ ਆਉਣਾ ਚਾਹੀਦਾ ਉਹ ਸਕੂਲ ਦਾ ਕੋਈ ਇਦਾਂ ਦਾ, ਤੇ ਇਹ ਆਪ ਹੀ ਇਹਨਾਂ ਦੀ ਹੈਗੀ ਕੋਈ।
ਇਹ ਸਾਰੇ ਮਾਮਲੇ ਸੰਬੰਧੀ ਤੁਸੀਂ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲਬਾਤ ਕੀਤੀ?
ਹਾਂਜੀ, ਮੇਰੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ, ਜੋ ਉਹ ਕਰਨਗੇ ਮੈਨੂੰ ਮਨਜ਼ੂਰ।